ਬੋਲੇ ਆ, ਪਰ ਸਾਡੇ ਲੱਡੂ ਭਾਈ ਨੇ ਗੱਲਾਂ ਸਾਰੀਆਂ ਹੀ ਕਹਿ ਦਿੱਤੀਆਂ ਜਿਹੜੀਆਂ ਅਸੀਂ ਕਹਿਣਾ ਚਾਹੁੰਦੇ ਸੀ। ਸਰ, ਜੇ ਸਾਡੇ ਵਾਰਡ ਦੇ ਵਿੱਚ ਰੈਲੀ ਹੁੰਦੀ ਸੀ, ਸਾਨੂੰ ਸਟੇਜ ਤੋਂ ਥੱਲੇ ਧੱਕਤਾ ਜਾਂਦਾ ਸੀ, ਧੱਕੇ ਮਾਰ ਕੇ, ਰੋਲਾ ਪਾ ਕੇ। ਇਹ ਜਿਹੜੀ ਲੱਡੂ ਵੀਰ ਨੇ ਗੱਲ ਕੀਤੀ ਹੈ, ਕੋਈ ਮੋਨੋਪੋਲੀ ਨਹੀਂ ਇਹਨਾਂ ਦੀ ਕਾਂਗਰਸ 'ਚ। ਜੇ ਸੋਚਦੇ ਵੀ ਸਟੇਜਾਂ ਤੇ ਬਹਿ ਕੇ ਸਾਡੀ ਮੋਨੋਪੋਲੀ ਹੋ ਗਈ, ਇਹਨਾਂ ਕੋਲ ਤਾਂ ਵੋਟਾਂ ਹੈ, ਇਹਨਾਂ ਨੂੰ ਤਾਂ ਕੋਈ ਸਟੇਜ ਤੇ ਨੇੜੇ ਤੇੜੇ ਨਹੀਂ ਖੜਨ ਦਿੰਦਾ, ਧੱਕੇ ਮਾਰੇ ਜਾਂਦੇ ਆ। ਸਾਡੇ ਕੋਲ ਹਜ਼ਾਰ ਹਜ਼ਾਰ ਵੋਟ ਤੇ ਅਸੀਂ ਵਾਰਡਾਂ ਵਿੱਚ ਮਾਲਕ ਹੈ, ਸਾਨੂੰ ਖੜਨ ਨਹੀਂ ਦਿੱਤਾ ਜਾਂਦਾ, ਬਹੁਤ ਹੀ ਧੱਕੇ ਹੁੰਦੇ ਆ। ਸਰ, ਤੁਸੀਂ ਆਏ ਹੋ, ਸ਼ਹਿਰ ਦੇ ਲੋਕਲ ਹੋ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਤੁਸੀਂ ਬਹੁਤ ਮਿਹਨਤ ਕੀਤੀ। ਅਸੀਂ ਇਹੋ ਜਿਹਾ ਲੀਡਰ ਨਹੀਂ ਦੇਖਿਆ ਵੀ ਜਿਹੜਾ ਆਪ ਵਿਚਾਰਾ ਗਲੀਆਂ 'ਚ ਮਹੱਲਿਆਂ 'ਚ ਤੁਰਿਆ ਫਿਰਦਾ ਸੀ। ਬਹੁਤ ਅਸੀਂ ਦੇਖਿਆ ਤੁਹਾਨੂੰ। ਸਾਡੇ ਬੂਥਾਂ ਦੇ ਤੇ ਬੰਦੇ ਬੈਠੇ ਆ, ਲੀਡਰ ਬੈਠੇ ਆ, ਜਿਹੜੇ ਮੈਂ ਖੜੇ ਵੀ ਕਰ ਦੂੰਗਾ, ਮੈਨੂੰ ਕੋਈ ਡਰ ਨਹੀਂ ਇਹਨਾਂ ਦਾ। ਵੀ ਦੱਸੋ ਕਿਹੜੇ ਬੂਥ ਸਾਹਮਣੇ ਤੁਸੀਂ ਅੱਜ ਚੌੜੇ ਹੋ ਕੇ ਬੈਠੇ ਹੋ ਇੱਥੇ? ਕਿਹੜੇ ਬੂਥਾਂ ਤੇ ਆਏ? ਫੋਟੋਆਂ ਕਰਾਉਣ ਆਏ ਸੀ ਬੂਥਾਂ ਤੇ? ਵੀ ਫੋਟੋਆਂ ਕਰਾਈਆਂ ਚਲੇ ਗਏ, ਚਲੋ ਜੀ ਅਸੀਂ ਬੂਥ ਸਾਂਭ ਲਏ। ਸਵੇਰੇ ਸੱਤ ਵਜੇ, ਪੰਜ ਵਜੇ ਬੰਦੇ ਬੂਥਾਂ ਤੇ ਆਏ ਸੀ, ਉਹ ਬਾਰਾਂ ਵਜੇ ਆਏ ਸੀ, ਇੱਕ ਇੱਕ ਫੋਟੋ ਕਰਾਈ ਸੀ, ਇੱਕ ਇੱਕ ਮਿੰਟ ਲਾਇਆ ਸੀ ਤੇ ਆਪਣੇ ਘਰਾਂ 'ਚ ਜਾ ਕੇ ਵੜ ਗਏ ਸੀ। ਵੋਟਾਂ ਪਾਉਣ ਵੀ ਨਹੀਂ ਆਏ ਆਪਣੇ ਪਰਿਵਾਰ ਨਾਲ। ਕਈ ਬੰਦੇ ਤਾਂ ਇਹੋ ਜਿਹੇ ਜਿਨ੍ਹਾਂ ਦੀਆਂ ਵੋਟਾਂ ਵੀ ਨਹੀਂ ਪਈਆਂ, ਲਿਸਟ ਪਈ ਆ ਮੇਰੇ ਕੋਲੇ, ਉਹਨਾਂ ਦੇ ਪਰਿਵਾਰ ਦੀਆਂ ਵੋਟਾਂ ਵੀ ਨਹੀਂ ਪਈਆਂ। ਹਾਰੇ ਇੱਥੋਂ ਆਪਾਂ ਵੀ ਜਿਨ੍ਹਾਂ ਨੇ ਵੋਟ ਹੀ ਆਪਣੇ ਪਰਿਵਾਰ ਦੀ ਪਵਾ ਸਕਦੇ, ਮਹੱਲੇ ਦੀ ਵੋਟ ਕੀ ਪਵਾਉਣਗੇ, ਗਲੀ ਮਹੱਲੇ ਦੀ ਵੋਟ ਕੀ ਪਵਾਉਣਗੇ? ਘਰੋਂ ਵੋਟਾਂ ਕੱਢੀਆਂ ਇਹਨਾਂ ਨੇ? ਕੋਈ ਵੋਟ ਨਹੀਂ ਕੱਢੀ। ਕੱਢੋ ਤਾਂ ਭਾਈ ਐਮਸੀ ਨੂੰ ਕਹਿ ਦੋ, ਉਹ ਅੱਗੇ ਲੱਗਿਆ ਉਹਨੂੰ ਕਹਿ ਦੋ। ਉਹ ਯਾਰ, ਆਪਾਂ ਸਾਰੇ ਮਿਲ ਕੇ ਲੜਾਈ ਲੜੀ ਸੀ, ਕੀ ਹੋ ਗਿਆ? ਕਿੱਥੇ ਕਮਜ਼ੋਰ ਰਹਿ ਗਏ? ਇਹਨਾਂ ਕਰਕੇ ਕਮਜ਼ੋਰ ਰਹੇ ਭਾਈ ਸਾਹਿਬ। ਇਹਨਾਂ ਨੇ ਮੀਟਿੰਗਾਂ ਕੀਤੀਆਂ, ਮੈਂ ਬੰਦਿਆਂ ਦਾ ਨਾਮ ਵੀ ਲੈ ਦੂੰਗਾ ਜਿਨ੍ਹਾਂ ਨੇ ਮੇਰੇ ਮਹੱਲੇ ਵਿੱਚ ਅਕਾਲੀ ਦਲ ਦੇ ਬੰਦਿਆਂ ਨਾਲ ਮੀਟਿੰਗਾਂ ਵੀ ਕੀਤੀਆਂ, ਇੱਥੇ ਬੈਠੇ ਆ। ਇਹਨਾਂ ਨੂੰ ਇਹਨਾਂ ਨੂੰ ਕਾਂਗਰਸ ਤੋਂ ਬਾਹਰ ਦਾ ਰਸਤਾ ਦਿਖਾਉਣਾ ਪਊਗਾ, ਇਹਨਾਂ ਨੂੰ ਕਾਂਗਰਸ ਤੋਂ ਕੱਢਣਾ ਪਊਗਾ। ਇਹੋ ਜਿਹੇ ਬੰਦਿਆਂ ਨੂੰ ਕਾਂਗਰਸ ਚੋਂ ਕੱਢ ਦੋ, ਕਾਂਗਰਸ ਬਚੂਗੀ, ਨਹੀਂ ਤੇ ਕਾਂਗਰਸ ਨਹੀਂ ਬਚਦੀ। ਮੈਂ ਤਾਂ ਇੰਨਾ ਹੀ ਕਹੂੰਗਾ, ਮੈਨੂੰ ਬੋਲਣਾ ਨਹੀਂ ਆਉਂਦਾ ਜੀ, ਪਰ ਮੈਂ ਸੱਚ ਬੋਲਦਾ। ਜੇ ਮੇਰੀ ਇੱਕ ਗੱਲ ਵੀ ਝੂਠੀ ਹੋਵੇ, ਮੈਨੂੰ ਜਿੱਥੇ ਮਰਜ਼ੀ ਲੈ ਚੱਲਿਓ, ਮੈਂ ਖੜਨ ਨੂੰ ਤਿਆਰ ਹਾਂ। ਇਹਨਾਂ ਨੇ ਸਾਡੇ ਵਾਰਡ ਦਾ ਵੀ ਬੇੜਾ ਗਰਕ ਕਰਤਾ। ਟਹਿਲ ਜੀ, ਦੇਖੋ, ਇਹ ਬੋਲਣ ਦਾ ਅਧਿਕਾਰ ਜਿਵੇਂ ਲੱਡੂ ਜੀ ਨੇ ਕਿਹਾ ਸੱਤ ਅੱਠ ਬੰਦਿਆਂ ਨੂੰ ਨਹੀਂ ਹੈ। ਤੁਸੀਂ ਸਾਨੂੰ ਧੱਕੇ ਨਾ ਮਾਰੋ, ਸਾਨੂੰ ਮਾਈਕਾਂ ਤੋਂ ਨਾ ਹਟਾਓ, ਸਾਨੂੰ ਬੋਲਣ ਦਾ ਅਧਿਕਾਰ ਦਿਓ, ਤੁਹਾਡੀ ਬੜੀ ਮਿਹਰਬਾਨੀ ਹੋਊਗੀ। ਇਹ ਜਿਹੜੀ ਗੱਲ ਲੱਡੂ ਜੀ ਕਹਿ ਗਏ, ਉਹ ਸਾਰੀਆਂ ਗੱਲਾਂ 'ਚ ਆ ਗਈ। ਮੈਂ ਮਾਫੀ ਚਾਹੂੰਗਾ ਜ਼ਿਆਦਾ ਬੋਲ ਗਿਆ ਹਾਂ ਤਾਂ। ਧੰਨਵਾਦ।
ਧੰਨਵਾਦ ਜੀ। ਮੈਂ ਪਹਿਲਾਂ ਵੀ।